ਅਪ੍ਰੈਲ ਮਹੀਨਾ ਆਉਂਦੇ ਹੀ ਪੰਜਾਬ ਦੇ ਵਿੱਚ ਤੇ ਪੂਰੇ ਉੱਤਰ ਭਾਰਤ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਜਾਂਦੀ ਹੈ। ਲੋਕ ਜਿਹੜੇ ਹੁੰਦੇ ਨੇ ਕਣਕ ਇਕੱਠੀ ਕਰਕੇ, ਪੂਰੇ ਸਾਲ ਭਰ ਲਈ ਇਕੱਠੀ ਕਰਕੇ, ਉਸ ਤੋਂ ਬਾਅਦ ਜਿਹੜੀ ਕਿ ਉਹਦੀ ਕਹਿ ਲਈਏ ਆਟਾ ਪਸਾਉਂਦੇ ਨੇ ਜਾਂ ਹੋਰ ਜਿਹੜੇ ਕੰਮਾਂ ਲਈ ਜਿਹੜਾ ਆਟਾ ਵਰਤਿਆ ਜਾਂਦਾ। ਤੇ ਅੱਜ ਜਿਹੜੀ ਤੁਹਾਨੂੰ ਕਣਕ ਦਿਖਾ ਰਹੇ ਹਾਂ, ਬਿਲਕੁਲ ਅਨੋਖੀ ਕਿਸਮ ਦੀ ਕਣਕ ਹੈ, ਸੋਨਾ ਮੋਤੀ ਕਣਕ। ਇਹ ਉਹ ਖੇਤ ਹੈ ਜਿੱਥੇ ਸੋਨਾ ਮੋਤੀ ਕਣਕ ਉਗਾਈ ਜਾਂਦੀ ਹੈ ਤੇ ਜਿਹੜੇ ਕਿਸਾਨ ਇਹਦੀ ਪੈਦਾਵਾਰ ਕਰ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਹਨੂੰ ਸੋਨਾ ਮੋਤੀ ਕਣਕ ਕਿਉਂ ਕਿਹਾ ਜਾਂਦਾ ਹੈ ਤੇ ਕੀ ਇਹਦੀ ਵੱਖਰੀ ਹੈਗੀ ਕਿਸਮ ਦੀ। ਹਰਪਾਲ ਜੀ, ਤੁਹਾਡੇ ਖੇਤ ਵਿੱਚ ਆਏ ਹਾਂ ਤੇ ਜਿਹੜੀ ਸੋਨਾ ਮੋਤੀ ਕਣਕ ਹੈ, ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਇਹਨੂੰ ਸੋਨਾ ਮੋਤੀ ਕਣਕ ਕਿਉਂ ਕਹਿੰਦੇ ਨੇ?
ਦੇਖੋ ਜੀ, ਤੁਹਾਡਾ ਪਹਿਲਾਂ ਆਉਣ ਦੇ ਉੱਤੇ ਸਾਰਿਆਂ ਦਾ ਇੱਥੇ ਮੇਰੇ ਖੇਤ 'ਤੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ, welcome ਹੈ ਤੁਹਾਡੇ ਲਈ। ਇਹਦਾ ਜਿਹੜਾ ਤੁਸੀਂ ਕੁਐਸਚਨ ਮੈਨੂੰ ਕੀਤਾ ਵੀ ਇਹਨੂੰ ਸੋਨਾ ਮੋਤੀ ਕਿਉਂ ਕਹਿੰਦੇ ਨੇ, ਦੇਖੋ ਮੇਰੇ ਹੱਥ 'ਚ ਥੋੜ੍ਹੇ ਜਿਹੇ ਦਾਣੇ ਆ ਤੇ ਇਹਦਾ ਮੋਤੀਆਂ ਵਰਗੇ ਗੋਲ ਨੇ, ਸੋਨੇ ਵਰਗਾ ਰੰਗ ਹੈ, ਇਸ ਲਈ ਇਹਦਾ ਸੋਨਾ ਮੋਤੀ ਨਾਂ ਰੱਖਿਆ ਸੀ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਨੇ ਤੇ ਇਸ ਲਈ ਇਹਦਾ ਨਾਂ ਸੋਨਾ ਮੋਤੀ ਦੇ ਤੌਰ 'ਤੇ ਪ੍ਰਸਿੱਧ ਹੋ ਗਿਆ ਪੂਰੇ ਭਾਰਤ ਦੇ ਵਿੱਚ।
ਅੱਛਾ ਹਰਪਾਲ ਜੀ, ਕਿੰਨੇ ਕੁ ਸਾਲਾਂ ਤੋਂ ਤੁਸੀਂ ਇਹਦੀ ਜਿਹੜੀ ਹੈਗੀ ਹੈ ਇਸ ਕਣਕ ਦੀ ਪੈਦਾਵਾਰ ਕਰ ਰਹੇ ਹੋ?
ਮੈਂ ਜੀ 2018-19 ਤੋਂ ਲੱਗਿਆ ਹੋਇਆ ਇਸ ਨੂੰ ਕਰਨ, ਤੇ ਸ਼ੁਰੂ ਦੇ ਵਿੱਚ ਜਦੋਂ ਪਹਿਲੇ ਸਾਲ ਤੇ ਅਸੀਂ ਅੱਧੇ ਏਕੜ ਤੋਂ ਸ਼ੁਰੂ ਕੀਤਾ ਸੀਗਾ, ਫਿਰ ਅਸੀਂ 1 ਏਕੜ ਕੀਤਾ, ਫਿਰ 2 ਕੀਤੇ, ਤਾਂ ਇਸ ਵਾਰ ਆਪਣੇ ਕੋਲ 4 ਏਕੜਾਂ ਦੇ ਵਿੱਚ ਇਹ ਕਣਕ ਹੈਗੀ ਹੈ ਜੀ।
ਅੱਛਾ, ਇਹ ਕਣਕ ਤੇ ਦੂਸਰੀ ਕਣਕ ਦੇ ਵਿੱਚ ਫਰਕ ਕੀ ਹੈ? ਕਿਉਂ ਇਹ ਕਣਕ ਨੂੰ ਮਤਲਬ ਕਿ ਸੋਨਾ ਮੋਤੀ ਤੁਸੀਂ ਦੱਸਤਾ, ਦੂਸਰੀ ਕਣਕ ਦੇ ਮੁਕਾਬਲੇ ਫਰਕ ਕੀ ਹੈ? ਕਿਉਂਕਿ ਮਾਰਕੀਟ ਦੇ ਵਿੱਚ ਐਮ.ਪੀ. ਦੀ ਕਣਕ ਵੀ ਹੈਗੀ ਹੈ, ਲੋਕ ਅਕਸਰ ਆਪਾਂ ਦੇਖਦੇ ਕਿ ਐਮ.ਪੀ. ਦੀ ਕਣਕ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕਿ ਅਸੀਂ ਐਮ.ਪੀ. ਦੀ ਕਣਕ ਲਿਆਉਂਦੇ ਹਾਂ। ਐਮ.ਪੀ. ਦੀ ਕਣਕ ਹੋ ਗਈ ਜਾਂ ਆਮ ਕਣਕ ਹੋ ਗਈ ਜਾਂ ਆਹ ਜਿਹੜੀ ਸੋਨਾ ਮੋਤੀ ਕਣਕ ਹੋ ਗਈ, ਤਿੰਨਾਂ 'ਚ ਕੀ ਫਰਕ ਕੀ ਹੈ?
ਦੇਖੋ ਜੀ, ਉਹ ਤਾਂ ਆੜ੍ਹਤੀ ਕਹਿੰਦਾ ਜੀ ਐਮ.ਪੀ. ਦੀ ਹੈ, ਕਸਟਮਰ ਨੂੰ ਕਿਸੇ ਨੂੰ ਨਹੀਂ ਪਤਾ ਵੀ ਉਹ ਐਮ.ਪੀ. ਤੋਂ ਆਈ ਹੈ, ਕਿਉਂ ਉਹਦੇ ਸਾਹਮਣੇ ਉਹ ਟਰੱਕ ਤੋਂ ਵਿੱਚੋਂ ਲੋਡਿੰਗ ਅਨਲੋਡਿੰਗ ਦਾ ਕੋਈ ਨਹੀਂ ਦੇਖ ਰਿਹਾ ਤੇ ਕਿਸੇ ਨੂੰ ਨਹੀਂ ਪਤਾ ਵੀ ਉਹ ਐਮ.ਪੀ. ਚੋਂ ਆਈ ਹੈ ਜਾਂ ਇੱਥੋਂ ਲੋਕਲ ਉਹਨਾਂ ਨੇ ਨਵੀਂ ਪੈਕਿੰਗ ਦੇ ਵਿੱਚ ਹੋਰ ਚਾਹੇ ਬੋਰੀਆਂ ਥੈਲੇ ਲੈ ਕੇ ਠੱਪਾ ਲਾ ਦਿਓ ਜੀ ਉਹਦੇ ਐਮ.ਪੀ. ਦੀ, ਐਮ.ਪੀ. ਦੀ ਹੋ ਗਈ। ਇਹ ਤਾਂ ਤੁਸੀਂ ਮੇਰੇ ਆ ਕੇ ਨਾ ਖੇਤ ਦੇ ਵਿੱਚ ਦੇਖ ਸਕਦੇ ਹੋ ਨਾ ਜੀ, ਆ ਕੇ ਖੜ੍ਹ ਕੇ ਵੀ ਆਪਣੇ ਇਹ ਸੋਨਾ ਮੋਤੀ ਕਿੱਥੇ ਬੋ ਰਹੇ ਆ। ਆਪਾਂ ਪੰਜਾਬ ਦੇ ਵਿੱਚ ਆ, ਖੰਨੇ ਦੇ ਨਾਲ ਆ ਜਿਹੜੀ ਗ੍ਰੇਨ ਮਾਰਕੀਟ ਏਸ਼ੀਆ ਦੀ ਸਭ ਤੋਂ ਵੱਡੀ ਆ, ਉਹਦੇ ਆਪਾਂ ਬਿਲਕੁਲ 1.5-2 ਕਿਲੋਮੀਟਰ 'ਤੇ ਬੈਠੇ ਆ ਤੇ ਇੱਥੇ ਆਪਾਂ ਉਗਾ ਰਹੇ ਹਾਂ। ਆਪਣੇ ਕੋਲ ਜਦੋਂ ਮਰਜ਼ੀ ਬੰਦਾ ਕੋਈ ਵਿਜ਼ਿਟ ਕਰੇ, ਆਵੇ, ਦੇਖੇ। ਤੁਹਾਨੂੰ ਇੱਥੇ ਮੇਰੇ ਔਸੀਆਂ ਪੜੋਸੀਆਂ ਤੋਂ ਪਤਾ ਵੀ ਕਰ ਸਕਦਾ ਵੀ ਬਾਈ ਹਰਪਾਲ ਸਿੰਘ ਕਦੇ ਕਿਸੇ ਨੇ ਸਪਰੇਅ ਪਾਉਂਦਾ ਹੋਵੇ, ਕਦੇ ਰੇਹ ਪਾਉਂਦਾ ਹੋਵੇ, ਦੇਖਿਆ ਹੋਵੇ ਕਿਸੇ ਨੇ, ਤਾਂ ਉੱਥੇ ਦਾ ਤਾਂ ਮੈਂ ਤਾਂ ਬਲੀਵ ਨਹੀਂ ਕਰਦਾ ਜੀ ਵੀ ਜਿਹੜੀ ਲੋਕ ਐਮ.ਪੀ. ਦੀ ਕਹਿ ਕੇ ਲੋਕਾਂ ਨੂੰ ਮੈਂ ਤਾਂ ਠੱਗੀ ਕਹੂੰਗਾ ਵੀ ਠੱਗੀ ਹੋ ਰਹੀ ਹੈ ਜੀ ਉਹਨਾਂ ਦੇ ਨਾਲ। ਉਹਦੇ ਨਾਲੋਂ ਤਾਂ ਜੀ ਆਪਣੇ ਪੰਜਾਬ ਦੇ ਵਿੱਚ ਵੀ ਕਈ ਕਿਸਾਨ ਬੈਠੇ ਨੇ ਜਿਨ੍ਹਾਂ ਦੇ ਕੋਲ ਇਹ ਕਣਕ ਹੈਗੀ ਹੈ, ਜਿਹੜੇ ਬਗੈਰ ਰੇਹ ਸਪਰੇਅ ਤੋਂ ਨਹੀਂ ਸੋਨਾ ਮੋਤੀ ਕਹਿੰਦੇ, ਦੂਜੀਆਂ ਵੈਰਾਈਟੀਆਂ ਹੈਗੀਆਂ ਨੇ ਹੋਰ ਵੀ ਦੇਸਾਂ ਹੈ ਨਾ, ਸ਼ਰਬਤੀ ਆ, ਉਹ ਸ਼ਰਬਤੀ ਲੋਕ ਬੀਜਦੇ ਨੇ ਤੇ ਉਹਨਾਂ ਤੋਂ ਲੈ ਲਓ, ਉਹ ਵੀ ਤੁਹਾਨੂੰ ਉਸ ਰੇਟ ਨੂੰ ਐਮ.ਪੀ. ਵਾਲੇ ਰੇਟ ਨੂੰ ਤਾਂ ਉਹ ਵੀ ਦਿੰਦੇ ਆ, ਉਹਨਾਂ ਤੋਂ ਲਓ ਤੇ ਨਾਲੇ ਇੱਥੇ ਦਾ ਕਿਸਾਨ ਖੁਸ਼ਹਾਲ ਹੋਊਗਾ ਤੇ ਨਾਲੇ ਤੁਹਾਡੇ ਮਨ ਦੀ ਤਸੱਲੀ ਹੋਊਗੀ।
ਤੁਸੀਂ ਕਹਿ ਰਹੇ ਹੋ ਕਿ ਇਹਦੇ ਤੇ ਸਪਰੇਅ ਵਗੈਰਾ ਦੀ ਲੋੜ ਨਹੀਂ ਪੈਂਦੀ ਹੈਗੀ, ਤੇ ਬਾਕੀ ਕਣਕ ਤੇ ਤਾਂ ਸਪਰੇਅ ਦੀ ਲੋੜ ਪੈਂਦੀ ਹੈ, ਤੇ ਫਿਰ ਮਿਹਨਤ ਫਿਰ ਕਿੰਨੀ ਕੁ ਆਉਂਦੀ ਹੈ?
ਨਹੀਂ ਜੀ, ਬਾਕੀ ਕਣਕਾਂ ਤੇ ਵੀ ਸਪਰੇਅ ਦੀ ਲੋੜ ਨਹੀਂ। ਇਹਨੂੰ ਕੋਈ ਬਿਮਾਰੀ ਦਾ ਇੱਦਾਂ ਦੀ ਕੋਈ ਆਉਂਦੀ ਨਹੀਂ ਕਿਸੇ ਵੀ ਕਣਕ ਨੂੰ। ਜ਼ਿਆਦਾ ਤੋਂ ਜ਼ਿਆਦਾ ਤੇਲਾ ਹੁੰਦਾ, ਤੇਲਾ ਤਾਂ ਇੱਕ ਨਾਰਮਲ ਤੁਸੀਂ ਲੱਸੀ ਦੀ ਸਪਰੇਅ ਨਾਲ ਜਾਂ ਆਪਣਾ ਇਹਦੇ ਨਾਲ ਕੀ ਕਹਿੰਦੇ ਆ, ਪਾਣੀ ਦੀ ਉਹ ਸਪਰੇਅ ਕਰ ਦਿਓ, ਲੱਸੀ ਦੀ ਕਰ ਦਿਓ, ਜਾਂ ਇੱਕ ਆਪਣੇ ਅੰਮ੍ਰਿਤ ਧਾਰਾ ਇੱਕ ਬਣਾ ਲੈਂਦੇ ਹਾਂ ਆਪਾਂ, ਦੇਸੀ ਕੰਪੋਨੈਂਟ ਹੈਗਾ, ਉਹ ਬਣਾਓ ਤਾਂ ਮੇਰੇ ਤੋਂ ਸਿੱਖ ਲਓ ਆ ਕੇ, ਜਿਹਨੂੰ ਨਹੀਂ ਪਤਾ ਹੈਗਾ, ਅਤੇ ਉਹਦੀ ਸਪਰੇਅ ਕਰ ਦਿਓ, ਤੇਲਾ ਝੜ ਜਾਂਦਾ, ਤੇਲਾ ਉੱਡ ਜਾਂਦਾ, ਮਰ ਜਾਂਦਾ।
ਅੱਛਾ ਹਰਪਾਲ ਜੀ, ਜਿਹੜੀ ਕਣਕ ਹੈ ਇਹ ਤੁਸੀਂ ਫਿਰ ਮੰਡੀ 'ਚ ਲੈ ਕੇ ਜਾਂਦੇ ਹੋ ਕਿ ਤੁਹਾਡੇ ਕੋਲ ਇੱਥੇ ਡਾਇਰੈਕਟ ਤੁਹਾਡੇ ਕੋਲ ਜਿਹੜੇ ਲੋਕ ਨੇ ਇੱਥੇ ਆਪ ਪਹੁੰਚ ਕਰ ਲੈਂਦੇ ਨੇ?
ਦੇਖੋ ਜੀ, ਮੈਂ ਜਿੱਦਣ ਦਾ ਵੀ ਲਾ ਰਿਹਾ, ਮੈਂ ਕਦੇ ਮੰਡੀ 'ਚ ਨਹੀਂ ਲੈ ਕੇ ਗਿਆ। ਮੰਡੀ ਤਾਂ ਸਿਰਫ ਮੈਂ ਪੱਖਾ ਲਵਾਉਣ ਲਈ, ਝਰਨਾ ਲਵਾਉਣ ਲਈ, ਇਹਨੂੰ ਸਾਫ਼ ਸਫਾਈਆ ਕਰਾਉਣ ਲਈ, ਪੈਕਿੰਗ ਕਰਾਉਣ ਲਈ ਅਸੀਂ ਉੱਥੇ ਮੰਡੀ 'ਚ ਪਹੁੰਚਦੇ ਹਾਂ। ਅਤੇ ਲੇਕਿਨ ਜਿਹੜੀ ਸੇਲ ਆ, ਉਹ ਸੇਲ ਤਾਂ ਮੇਰੀ ਤੁਹਾਡੇ ਚੈਨਲਾਂ ਰਾਹੀਂ ਉਹ ਹੋ ਜਾਂਦੀ ਹੈ ਜੀ। ਹੁਣ ਤੁਸੀਂ ਵੀਡੀਓ ਪਾਉਣੀ ਆ, ਬਹੁਤ ਲੱਖਾਂ ਲੋਕਾਂ ਨੇ ਦੇਖਣੀ ਆ, ਮੇਰੇ ਤੋਂ ਡਿਮਾਂਡ ਪੂਰੀ ਨਹੀਂ ਹੁੰਦੀ। ਇਸ ਵਾਰ ਮੇਰੇ ਕੋਲ 70-80 ਕੁਆਂਟਲ ਦੇ ਆਰਡਰ ਨੇ ਜੀ। 4 ਕਿੱਲਿਆਂ 'ਚ ਮੇਰੇ ਕੋਲ ਵੱਧ ਤੋਂ ਵੱਧ ਕਿੰਨੀ ਹੋ ਜੂ, 36 ਕੁਆਂਟਲ, 40 ਕੁਆਂਟਲ, 35 ਕੁਆਂਟਲ, ਇੰਨੀ ਕੁ ਹੋਊਗੀ ਜੀ। ਅਤੇ ਬਾਕੀ ਫਿਰ ਬਾਹਰੋਂ ਲੈ ਕੇ ਇਹਨਾਂ ਦੀ ਡਿਮਾਂਡ ਪੂਰੀ ਕਰਨੀ ਪੈਣੀ ਹੈ ਜੀ।
ਤੇ ਕੋਸਟਿੰਗ ਦੀ ਗੱਲ ਆ ਜਾਂਦੀ ਹੈ, ਕਿਉਂਕਿ ਜਿਹੜੀ ਦੂਜੀ ਕਣਕ ਹੈ ਉਹਦਾ ਰੇਟ ਕੁਝ ਹੋਰ ਹੋਊਗਾ ਤੇ ਇਹਦਾ ਰੇਟ, ਦੋਨਾਂ ਦਾ ਫਰਕ ਕੀ ਹੈ ਰੇਟ ਦਾ?
ਫਰਕ ਤਾਂ ਜੀ ਇਹੀ ਹੈ ਵੀ ਦੇਖੋ, ਦੂਜੀਆਂ ਕਣਕਾਂ ਨੇ ਜਿਹੜੀਆਂ, ਉਹਨਾਂ ਦਾ ਝਾੜ ਹੈਗਾ 35, 25 ਕੁਆਂਟਲ, 22 ਕੁਆਂਟਲ, 20 ਤੋਂ ਉੱਪਰ ਗਏ ਨੇ ਜੀ ਇਸ ਵਾਰ ਦੇ, 20, 24, 25, 20, 24, 25 ਕੁਆਂਟਲ ਹੈ। ਤਾਂ 2500 ਨੂੰ ਦੇਖ ਲਓ ਤੁਸੀਂ, ਉਹ ਵੀ ਕਿੰਨੇ ਦੀ ਹੋ ਗਈ ਹੈ ਨਾ ਜੀ। ਤਾਂ ਇਹਦਾ ਝਾੜ ਹੈਗਾ 7 ਤੋਂ 6 ਕੁਆਂਟਲ ਤੋਂ ਲੈ ਕੇ 8 ਕੁਆਂਟਲ, 8.5 ਹੋ ਜੂ, 9 ਹੋ ਜੂ, ਇੰਨਾ ਕੁ ਰਹੂਗੀ ਜੀ। ਤਾਂ ਜਿਵੇਂ ਦੇਸੀ ਜਿਹੜੀਆਂ ਸਾਹੀਵਾਲ ਗਾਂ ਦਾ ਆਪਾਂ ਦੁੱਧ ਪੀਂਦੇ ਹਾਂ, ਅਤੇ ਕਿਉਂਕਿ ਉਹ ਕਿਉਂ ਇੰਨਾ ਕੋਸਟਲੀ ਆ, ਉਹਦੇ ਗੁਣ ਵੱਧ ਨੇ ਅਤੇ ਉਹ ਜ਼ਿਆਦਾ, ਉਹਦਾ ਰੇਟ ਵੀ ਜ਼ਿਆਦਾ। ਦੁੱਧ ਦੇਸੀ ਗਾਂ ਦੇ ਹੇਠਾਂ 10-12 ਕਿੱਲੋ ਹੀ ਹੁੰਦਾ, HF ਗਾਵਾਂ ਨੇ ਉਹਦੇ ਕੋਲ 35 ਲੀਟਰ ਦੁੱਧ ਹੁੰਦਾ, ਇਸ ਲਈ ਉਹਦਾ ਇਹਦੀ ਈਲਡ ਘੱਟ ਹੈ, ਇਹਦਾ ਰੇਟ ਜ਼ਿਆਦਾ।
ਅੱਛਾ ਹਰਪਾਲ ਜੀ, ਇੱਕ ਵੀਟ ਅਲਰਜੀ ਅਕਸਰ ਆਪਾਂ ਦੇਖਦੇ ਹਾਂ ਕਿ ਲੋਕ ਕਹਿੰਦੇ ਕਿ ਮੈਨੂੰ ਵੀਟ ਅਲਰਜੀ ਹੈ। ਕੀ ਇਹ ਕਣਕ ਜਦੋਂ ਆਪਾਂ ਖਾਵਾਂਗੇ, ਘਰ ਦੇ ਵਿੱਚ ਇਹਦੀ ਰੋਟੀ ਬਣਾਵਾਂਗੇ, ਕਿ ਵੀਟ ਅਲਰਜੀ ਜਿਨ੍ਹਾਂ ਨੂੰ ਹੁੰਦੀ ਹੈ ਉਹ ਠੀਕ ਹੋਣ ਦਾ ਹੈ ਕੁਝ ਇਹਦੇ 'ਚ ਫਾਰਮੂਲਾ?
ਹਾਂਜੀ, ਇਹ ਮੇਰੇ ਤੋਂ ਕਾਫੀ ਲੋਕ ਲੈ ਕੇ ਜਾਂਦੇ ਨੇ ਜੀ ਜਿਹਨਾਂ ਨੂੰ ਵੀਟ ਅਲਰਜੀ ਹੈ, ਅਤੇ ਉਹ ਕਹਿੰਦੇ ਵੀ ਸਾਨੂੰ ਅਸੀਂ ਕੋਈ ਵੀ ਆਟਾ ਜਾਂ ਮੱਕੀ ਦਾ ਜਾਂ ਕਣਕ ਦਾ ਖਾਸ ਤੌਰ 'ਤੇ। ਇੱਕ ਵਾਰ ਪਿਛਲੇ ਵਾਰ ਮੈਨੂੰ ਅੰਮ੍ਰਿਤਸਰ ਤੋਂ ਫੋਨ ਆਇਆ ਸੀ, ਉਹ ਕਹਿੰਦੇ ਵੀਰ ਜੀ, ਮੈਂ ਕੋਈ ਲੇਡੀ ਸੀਗੀ ਵੀ ਵੀਰ ਜੀ ਮੈਨੂੰ ਬੜੀ ਦਿੱਕਤ ਆਉਂਦੀ ਹੈ, ਵੀ ਮੇਰਾ ਬਹੁਤ ਦਿਲ ਕਰਦਾ ਕਣਕ ਦੀ ਰੋਟੀ ਖਾਣ ਨੂੰ। ਤਾਂ ਮੈਂ ਉਹਨਾਂ ਨੂੰ ਇਨਵਾਈਟ ਕੀਤਾ ਸੀ, ਮੈਂ ਭੈਣ ਜੀ ਲੈ ਜਾਓ। ਹੋਰ ਵੀ ਬਹੁਤ ਲੋਕ ਨੇ ਜਿਹੜੇ ਸਾਤੋਂ ਆਉਂਦੇ ਨੇ ਜਿਨ੍ਹਾਂ ਨੂੰ ਵੀਟ ਅਲਰਜੀ ਹੈ, ਅਤੇ ਉਹ ਸਾਤੋਂ ਲੈ ਕੇ ਜਾਂਦੇ ਨੇ ਜੀ। ਕਦੇ ਕਿਸੇ ਦੀ ਕੋਈ ਕੰਪਲੇਂਟ ਨਹੀਂ ਆਈ, ਸਭ ਨੂੰ ਠੀਕ ਹੈ, ਸਭ ਲੈਂਦੇ ਨੇ, ਹਰ ਸਾਲ ਲੈਂਦੇ ਨੇ ਆਪਾਂ ਤੋਂ, ਲੱਖਾਂ ਲੋਕ ਲੈ ਕੇ ਜਾਂਦੇ ਨੇ, ਚਾਹੇ ਘੱਟ ਲੈ ਜਾਂਦੇ ਨੇ ਪਰ ਲੈ ਕੇ ਜਾਂਦੇ ਆ ਜੀ ਆਪਾਂ ਤੋਂ।
ਅੱਛਾ, ਪਾਣੀ ਵਗੈਰਾ ਇੱਥੇ ਕਿੰਨਾ ਕੁ ਲੱਗਦਾ ਕਿਉਂਕਿ ਜਦੋਂ ਇਹਦੀ ਬਿਜਾਈ ਕਰਦੇ ਹੋ, ਉਦੋਂ ਪਾਣੀ ਇੱਥੇ ਜ਼ਿਆਦਾ ਲੱਗਦਾ ਜਾਂ ਘੱਟ ਲੱਗਦਾ?
ਦੇਖੋ ਜੀ, ਇਹਦੀ ਉਦਾਹਰਨ ਵੀ ਮੈਂ ਦਊਂਗਾ, ਜਿਹੜੇ ਬੰਦੇ ਡਰਿੰਕਰ ਨੇ, ਵਿਸਕੀ ਪੀਂਦੇ ਨੇ, ਉਹ ਪਾਣੀ ਜ਼ਿਆਦਾ ਪੀਣਗੇ। ਜਿਹੜੀਆਂ ਕੈਮੀਕਲ ਵਾਲੀਆਂ ਫਸਲਾਂ ਹੋਣਗੀਆਂ, ਉਹ ਵੀ ਪਾਣੀ ਜ਼ਿਆਦਾ ਪੀਣਗੀਆਂ। ਇਹਨੂੰ ਆਪਾਂ ਕੈਮੀਕਲ ਕੋਈ ਪਾਉਂਦੇ ਹੀ ਨਹੀਂ, ਸੋ ਇਸ ਕਰਕੇ ਇਹਨੂੰ ਪਾਣੀ ਵੀ ਘੱਟ ਆਉਂਦਾ। ਦੂਜੀਆਂ ਕਣਕਾਂ ਨਾਲੋਂ ਇਹਨੂੰ ਪਾਣੀ ਘੱਟ ਆਉਂਦਾ। ਇੱਕ ਅੱਧਾ ਮੀਂਹ ਪੈ ਗਿਆ, ਇੱਕ ਅੱਧਾ ਪਾਣੀ ਲੱਗ ਗਿਆ, ਬਸ ਇੰਨਾ ਕੁ ਹੈ ਜੀ।
ਤੇ ਝਾੜ ਕਿੰਨਾ ਕੁ ਇਹਦਾ ਹੁਣ?
ਝਾੜ ਉਹੀ ਜੀ, ਹੁਣ ਅੱਜ ਕੱਟ ਲਾਂਗੇ। ਵੈਸੇ ਪਿਛਲੇ ਸਾਲ ਤਾਂ ਸੋਹਣਾ ਰਿਹਾ ਸੀ, ਪਿਛਲੇ ਸਾਲ ਠੰਡ ਜ਼ਿਆਦਾ ਲੰਮੀ ਚੱਲੀ, ਐਤਕੀ ਵੀ ਠੀਕ ਰਹੀ ਤੇ ਗਰਮੀ ਪਹਿਲਾਂ ਤਾਂ ਸ਼ੁਰੂ ਤੋਂ ਨਹੀਂ ਪੈਣ ਲੱਗੀ, ਲੇਕਿਨ ਠੰਡ ਲੰਮਾ ਟਾਈਮ ਪਈ ਹੈ ਤੇ ਇਹਦਾ ਝਾੜ ਐਤਕੀ ਵੀ ਉਮੀਦ ਹੈ ਵੀ 8 ਕੁਆਂਟਲ ਤੋਂ ਤਾਂ ਉੱਪਰ ਹੀ ਆਊਗਾ ਜੀ।
ਮੇਰਾ ਲਾਸਟ ਸਵਾਲ ਹੋਊਗਾ, ਕਿਉਂਕਿ ਕਿਸਾਨ ਅਕਸਰ ਕਹਿੰਦੇ ਨੇ ਕਿ ਖੇਤੀ ਜਿਹੜੀ ਹੈਗੀ ਹੈ ਲਾਹੇਵੰਦ ਹੁਣ ਕਿੱਤਾ ਨਹੀਂ ਰਿਹਾ, ਉਹਨਾਂ ਲਈ ਕੀ ਮੈਸੇਜ ਹੋਊਗਾ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਜਾਂ ਤਾਂ ਠੇਕੇ 'ਤੇ ਦੇ ਦਿੰਦੇ ਨੇ ਜਾਂ ਜ਼ਮੀਨਾਂ ਵੇਚੀ ਜਾਂਦੇ ਨੇ ਕਿਸਾਨ।
ਦੇਖੋ ਜੀ, ਗੱਲ ਤੁਹਾਡੀ ਬਿਲਕੁਲ ਠੀਕ ਹੈ, ਲਾਹੇਵੰਦ ਤਾਂ ਨਹੀਂ ਅਸੀਂ ਕਹਿ ਸਕਦੇ ਇਹਨੂੰ, ਕਿਉਂਕਿ ਜਿੰਨਾ ਕੈਮੀਕਲ ਵਾਲਾ ਪੈਸੇ ਵੱਟਦਾ, ਓਨੇ ਕੁ ਅਸੀਂ ਵੱਟ ਲੈਂਦੇ ਹਾਂ। ਪੈਸੇ ਤਾਂ ਸਾਡੇ ਜੇਬ 'ਚ ਵੀ ਓਨੇ ਹੀ ਆਉਂਦੇ ਆ, ਕਿਉਂ ਓਨੀ ਇਹਦੀ ਝਾੜ ਘੱਟ ਹੈ। ਤੇ ਪਰ ਮਨ ਨੂੰ ਸਾਡੇ ਤਸੱਲੀ ਹੈ, ਸਾਡੇ ਡਾਕਟਰਾਂ ਕੋਲੋਂ ਪੈਸੇ ਖਰਚੇ ਬਚਦੇ ਨੇ ਜਦੋਂ ਅਸੀਂ ਰਸਾਇਣ ਮੁਕਤ ਖਾਣਾ। ਜਿਵੇਂ ਤੁਸੀਂ ਇੱਕ ਡਾਕਟਰ ਰੱਖਦੇ ਹੋ, ਇੱਕ ਨਾਈ ਵੀ ਪੱਕਾ ਰੱਖਦੇ ਹੋ, ਤੁਸੀਂ ਨਾਈ ਉਸੇ ਕੋਲ ਜਾਂਦੇ ਹੋ ਜਿਹਦੇ ਤੋਂ ਪਹਿਲਾਂ ਟ੍ਰਿਮਿੰਗ ਕਰਾਈ ਹੁੰਦੀ ਹੈ, ਤੇ ਡਾਕਟਰ ਵੀ ਉਹੀ ਵਾਰ-ਵਾਰ ਤੁਸੀਂ ਉਸੇ ਕੋਲ ਜਾਂਦੇ ਹੋ ਜਿਹੜਾ ਤੁਹਾਡਾ ਇੱਕ ਘਰੇਲੂ ਬਣਾ। ਇੱਦਾਂ ਇੱਕ ਤੁਹਾਡੇ ਕੋਲ ਕਿਸਾਨ ਵੀ ਇੱਕ ਘਰੇਲੂ ਹੋਣਾ ਚਾਹੀਦਾ ਵੀ ਜਿੱਥੋਂ ਤੁਸੀਂ ਜਾ ਕੇ ਵਿਸ਼ਵਾਸ ਕਰਕੇ, ਅੱਖਾਂ ਬੰਦ ਕਰਕੇ ਤੁਸੀਂ ਉਹ ਤੋਂ ਆਪਣਾ ਉਹ ਭੋਜਨ ਲੈ ਸਕਦੇ ਹੋ, ਆਪਣੀ ਕਣਕ ਖਰੀਦ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਸਨ ਹਰਪਾਲ ਸਿੰਘ, ਪਿੰਡ ਬਹੁ ਮਾਜਰਾ ਇਹਨਾਂ ਦਾ। ਪਿਛਲੇ 2 ਸਾਲ 4 ਸਾਲਾਂ ਤੋਂ, ਤਕਰੀਬਨ 2019 ਤੋਂ ਕਹਿ ਰਹੇ ਨੇ ਕਿ ਇਹ ਜਿਹੜੀ ਹੈਗੀ ਸੋਨਾ ਮੋਤੀ ਕਣਕ ਦੀ ਪੈਦਾਵਾਰ ਕਰ ਰਹੇ ਨੇ। ਅੱਧੇ ਕਿੱਲੇ ਤੋਂ ਸ਼ੁਰੂ ਕਰਕੇ ਅੱਜ ਤਕਰੀਬਨ 4 ਕਿੱਲੇ ਤੋਂ ਵੱਧ ਦੀ ਜਿਹੜੀ ਹੈਗੀ ਹੈ ਖੇਤੀ ਕਰ ਰਹੇ ਨੇ। ਸੋਨਾ ਮੋਤੀ ਕਣਕ ਹੈ, ਕਿਉਂਕਿ ਵੱਖਰੀ ਕਿਸਮ ਦੀ ਇੱਕ ਕਣਕ ਜਿਹੜੀ ਹੈਗੀ ਕਣਕ ਇੱਥੇ ਉਗਾ ਰਹੇ ਨੇ ਆਪਣੇ ਖੇਤਾਂ ਦੇ ਵਿੱਚ। ਸੋ ਉਮੀਦ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ, ਤਦ ਤੱਕ ਇਜਾਜ਼ਤ ਦਿਓ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, ਖੰਨਾ।